ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ, ਜਿਹਦਾ ਕਿ ਵੇਰਵਾ ਅਸੀਂ ਤੁਹਾਨੂੰ ਪ੍ਰੈਸ ਨੋਟ ਰਾਹੀਂ ਵੀ ਦਿੱਤਾ। ਇਹ ਬੰਦੇ ਕੀ ਕਰਦੇ ਸੀ? ਇਹ ਸ਼ਟਰ ਤੋੜਦੇ ਸੀ। ਸ਼ਟਰ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕੱਢ ਲੈਂਦੇ ਸੀ, ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕੱਢ ਲੈਂਦੇ ਸੀ। ਇਹਨਾਂ ਦਾ ਮੇਨ ਸਰਗਨਾ ਜਿਹੜਾ ਹੈਗਾ ਇੱਕ ਰਵੀ ਕੁਮਾਰ ਹੈ ਫਿਰੋਜ਼ਪੁਰ ਦਾ। ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਅਜੇ ਤੱਕ ਸਾਡੀ ਪੁੱਛਗਿੱਛ ਦੇ ਵਿੱਚ ਆਏ ਨੇ। ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬਨ ਸੌ ਦੇ ਨੇੜੇ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ਟਰ ਤੋੜ ਕੇ ਇਹਨਾਂ ਨੇ ਚੋਰੀਆਂ ਕੀਤੀਆਂ। ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਵੇਰਵਾ ਹੈ, ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈ ਏ ਸ਼ਟਰ ਟੁੱਟਣ ਦੀ, ਇਸ ਗੈਂਗ ਵੱਲੋਂ ਜਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ, ਬੱਤੀ ਐਫ ਆਈ ਆਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਨੇ। ਇਸ ਤੋਂ ਸਿਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ, ਜਿੱਦਾਂ ਕਿ ਸਮਾਨ ਥੋੜਾ ਗਿਆ ਹੈ। ਉਹ ਵੀ ਹੁਣ ਜਦੋਂ ਮੀਡੀਆ ਰਾਹੀਂ ਪਤਾ ਚੱਲੇਗਾ, ਜੋ ਵੀ ਲੋਕ ਅੱਗੇ ਆ ਕੇ ਸੰਬੰਧਿਤ ਥਾਣਿਆਂ ਨੂੰ ਤੇ ਸੰਬੰਧਿਤ ਜ਼ਿਲ੍ਹਿਆਂ ਨੂੰ ਦੱਸਣਗੇ ਕਿ ਕਿੱਥੇ ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ, ਇਹਨਾਂ ਨੇ ਸਵਿਫਟ ਕਾਰ ਰੱਖੀ ਸੀ, ਜਿਹੜਾ ਰਵੀ ਨਾਂ ਦਾ ਬੰਦਾ। ਇਹ ਸਵਿਫਟ ਕਾਰ ਦੇ ਇਹਨਾਂ ਨੇ ਜਾਲੀ ਨੰਬਰ ਅਲੱਗ-ਅਲੱਗ ਬਣਾ ਕੇ ਰੱਖੇ ਨੇ। ਇਹਨਾਂ ਕੋਲ ਉਹ ਸਾਰਾ ਸਾਜੋ ਸਮਾਨ ਹੈ ਜਿਹਦੇ ਨਾਲ ਇਹ ਪਹਿਲਾਂ ਸ਼ਟਰ ਤੋੜਦੇ ਸੀ, ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਗੋਲਕ ਪਈ ਹੁੰਦੀ ਉਹਨੂੰ ਤੋੜਦੇ ਸੀ। ਉਹਨੂੰ ਤੋੜ ਕੇ ਵਿੱਚੋਂ ਇਹਨਾਂ ਨੇ ਪੈਸੇ ਕੱਢਣੇ, ਪੈਸੇ ਕੱਢ ਕੇ ਉਹ ਲੈ ਜਾਣਾ। ਜਿੱਥੋਂ ਵੀ ਹੋਰ ਇਹਨਾਂ ਨੂੰ ਕੀਮਤੀ ਸਮਾਨ, ਕੋਈ ਕੱਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ, ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਂਦੇ ਸੀ। ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ, ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ ਤੇ ਤਾਂ ਕਿ ਜਿਹੜਾ ਇਹ ਅੱਗੇ ਨੰਬਰ ਗੱਡੀ ਦਾ ਚੇਂਜ ਕਰਕੇ ਨਿਕਲ ਜਾਂਦੇ ਸੀ। ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਤੇ ਦਰਜ ਹੋਏ ਨੇ, ਸੰਗਰੂਰ 'ਚ ਪੰਜ ਹੋਏ ਨੇ, ਬਰਨਾਲੇ ਦੇ ਵਿੱਚ ਚਾਰ, ਬਰਨਾਲੇ 'ਚ ਦੋ ਨੇ, ਪਟਿਆਲੇ 'ਚ ਚਾਰ ਨੇ, ਬਠਿੰਡੇ 'ਚ ਦੋ, ਹੁਸ਼ਿਆਰਪੁਰ 'ਚ ਇੱਕ, ਮਲੇਰਕੋਟਲੇ 'ਚ ਦੋ, ਰੋਪੜ ਦੇ ਵਿੱਚ ਤਿੰਨ ਤੇ ਖੰਨੇ ਦੇ ਵਿੱਚ ਤਿੰਨ ਨੇ, ਨਵਾਂ ਸ਼ਹਿਰ ਇੱਕ, ਫਤਿਹਗੜ੍ਹ ਸਾਹਿਬ ਇੱਕ, ਕਪੂਰਥਲੇ 'ਚ ਤਿੰਨ, ਜਲੰਧਰ ਦਿਹਾਤੀ 'ਚ ਇੱਕ ਤੇ ਜਲੰਧਰ ਕਮਿਸ਼ਨਰੇਟ 'ਚ ਚਾਰ। ਕੁੱਲ ਬੱਤੀ ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਇਹਨਾਂ ਦੇ ਉੱਤੇ ਰਜਿਸਟਰ ਹੋਈਆਂ ਨੇ। ਐਸ ਐਸ ਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਵੱਲੋਂ ਆਪਣੇ ਐਸ ਪੀ ਡੀ ਦੀ ਨਿਗਰਾਨੀ ਹੇਠ ਜਿਹੜੀ ਇਹ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨ ਲਈ, ਤੇ ਉਹਦੇ ਵਿੱਚ ਸੀਆਈਏ ਇੰਸਪੈਕਟਰ, ਸੰਬੰਧਿਤ ਡੀਐਸਪੀ ਡੀ ਨਾਲ ਸਬ ਡਿਵੀਜ਼ਨ ਡੀਐਸਪੀ, ਸਾਰਿਆਂ ਨੇ ਸੀਸੀਟੀਵੀ ਦੇ ਫੁਟੇਜ ਰਾਹੀਂ ਔਰ ਸਾਡੇ ਟੈਕਨੀਕਲ ਤਰੀਕੇ ਰਾਹੀਂ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅੱਗੇ ਫਰਦਰ ਇਹਨਾਂ ਤੋਂ ਪੁੱਛਗਿੱਛ ਅਸੀਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਜਿਹੜਾ ਰਵੀ ਹੈ ਪੁੱਤਰ ਸੋਹਣ ਸਿੰਘ, ਇਹ ਸਿਟੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੇ ਸਤਾਰਾਂ ਮੁਕੱਦਮਿਆਂ ਦੀ ਅਜੇ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕਰਮਵੀਰ ਸਿੰਘ, ਇਹਦੇ ਤੇ ਚੌਦਾਂ ਨੇ ਮੁਕੱਦਮੇ, ਜਗਸੀਰ ਸਿੰਘ ਤੇ ਚਾਰ ਨੇ। ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛਗਿੱਛ ਜਿਵੇਂ ਜਿਵੇਂ ਆ ਰਹੀ ਹੈ ਸਾਹਮਣੇ, ਉਹ ਤੁਹਾਨੂੰ ਦੱਸੀ ਚੱਲਾਂਗੇ। ਇਹ ਚਾਰ ਬੰਦੇ, ਜਿਹੜਾ ਰਵੀ ਹੈ ਇਹ ਮੇਨ ਸਰਗਨਾ ਪੈਂਤੀ ਸਾਲ ਦਾ, ਤੇ ਇੱਕ ਕਰਮਵੀਰ ਹੈ ਜਿਹੜਾ ਸੈਂਤੀ ਸਾਲ ਦਾ, ਇਹ ਪੰਜਵੀਂ ਫੇਲ ਹੈ, ਤੇ ਜਿਹੜਾ ਜਗਸੀਰ ਹੈ ਇਹ ਬਤਾਲੀ ਸਾਲ ਦਾ ਤੇ ਮਣੀ ਪੱਚੀ ਸਾਲ ਦਾ। ਇਹ ਸਾਰੇ ਹੀ ਅਨਪੜ੍ਹ ਨੇ, ਸਾਰੇ ਹੀ ਅਨਪੜ੍ਹ ਨੇ ਤਿੰਨੇ ਦੇ ਤਿੰਨੇ, ਤੇ ਫਿਰੋਜ਼ਪੁਰ ਦੇ ਨੇ। ਇਹਨਾਂ ਤੋਂ ਅਸੀਂ ਅੱਗੇ ਹੋਰ ਇਨਵੈਸਟੀਗੇਸ਼ਨ ਇਹਨਾਂ ਦੀ ਪ੍ਰੋਪਰ ਕਰਾਂਗੇ, ਪੁੱਛਗਿੱਛ ਕਰਾਂਗੇ। ਜਿਹੜਾ ਰਵੀ ਹੈ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ, ਆਪਦੀ ਅੱਗੇ ਟੀਮ ਨੂੰ ਹਰੇਕ ਬੰਦੇ ਨੂੰ ਸੱਤ ਤੋਂ ਦਸ ਹਜ਼ਾਰ ਰੁਪਈਆ ਇਹ ਅੱਗੇ ਵੰਡ ਦਿੰਦਾ ਸੀ, ਜਿਹੜੀ ਜਿਹੜੀ ਇਹਨਾਂ ਵਾਰਦਾਤ ਕਰਨੀ, ਤੇ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ। ਇਹਨਾਂ ਨੇ ਬਹੁਤੇ ਪੈਸੇ ਇਹਨੇ ਆਪਣੀ ਵਾਈਫ ਦੇ ਨਾਂ ਤੇ ਅਲੱਗ-ਅਲੱਗ ਖਾਤੇ ਜਿਹੜੇ ਨੇ ਉਹਨਾਂ ਦੇ ਵਿੱਚ ਇਹਨੇ ਜਮ੍ਹਾਂ ਕਰਾਏ ਸੀ। ਤੇ ਇਸ ਤੋਂ ਸਿਵਾਏ ਇਹਨੇ ਆਪਦੇ ਭਰਾ ਦੇ ਨਾਂ, ਜਿਹਦਾ ਨਾਂ ਹੈਗਾ ਕੀ ਨਾ ਸੋਨੂ
ਜੋਨੀ।
ਜੋਨੀ, ਉਹਦੇ ਨਾਂ ਦੇ ਉੱਤੇ ਇਹਨੇ ਇੱਕ ਕੋਠੀ ਵੀ ਬਣਵਾਈ ਹੋਈ ਹੈ ਫਿਰੋਜ਼ਪੁਰ, ਉਹ ਜੇਲ੍ਹ ਦੇ ਵਿੱਚ ਬੰਦਾ, ਉਹਦੇ ਤੇ ਵੀ ਕਈ ਪਰਚੇ ਦਰਜ ਹੋਏ ਨੇ। ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹ ਸਾਰੇ ਪਰਿਵਾਰ ਦੀ। ਔਰ ਇਹਨਾਂ ਨੇ ਹੋਰ ਕਿੰਨੇ ਕਿੰਨੇ ਅਕਾਊਂਟ ਖੁਲਾਏ ਨੇ, ਕਿੱਥੇ ਕਿੱਥੇ ਪੈਸੇ ਜਮ੍ਹਾਂ ਕਰਾਏ ਨੇ, ਉਹ ਸਾਰੀ ਅਸੀਂ ਡਿਟੇਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ, ਉਹ ਪਚੱਤਰ ਕਿਲੋ ਦੇ ਨੇੜੇ ਜਿਹੜੇ ਹੈ ਨੇ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ। ਮਤਲਬ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤੱਕ ਇਹਨਾਂ ਨੂੰ ਮਿਲਦੇ ਸੀ, ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ। ਜੇਕਰ ਕਿਸੇ ਸ਼ਾਪ ਦੇ ਵਿੱਚ ਕੋਈ ਕਿਤੇ ਕੋਈ ਗੋਲਡ ਪਿਆ ਹੈ ਜਾਂ ਕਿਤੇ ਕੋਈ ਕੱਪੜਾ ਪਿਆ ਚੰਗਾ, ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ, ਇਹ ਉਹਨਾਂ ਨੇ ਸਾਰੇ ਜਿਹੜੀ ਅਸੀਂ ਹੌਲੀ ਹੌਲੀ ਇਹਨਾਂ ਤੋਂ ਰਿਕਵਰ ਕਰਾਂਗੇ ਤੇ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ ਅੱਗੇ ਫਰਦਰ ਅਸੀਂ ਪੁੱਛਗਿੱਛ ਨਾਲ ਕਰਾਂਗੇ ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੋਰ। ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਿਫਤਾਰ ਕੀਤੇ ਨੇ, ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ ਉਹ ਕਿਹੜੇ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ। ਬਾਕੀ ਇਹਨਾਂ ਤੋਂ ਜਿਹੜਾ ਸਾਜੋ ਸਮਾਨ ਜਿਹਾ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ, ਇਹਨਾਂ ਤੋਂ ਜਾਲੀ ਨੰਬਰ ਪਲੇਟਸ ਫੜੀਆਂ ਨੇ ਗੱਡੀ ਤੇ ਲਾਉਣ ਦੀਆਂ, ਸਵਿਫਟ ਕਾਰ ਤੇ ਜਿਹੜੇ ਲਾਉਂਦੇ ਨੇ, ਉਹ ਸਾਰੇ ਦਾ ਸਾਰਾ ਅਸੀਂ ਰਿਕਵਰ ਕਰ ਲਿਆ ਇਹਨਾਂ ਤੋਂ ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਪੁੱਛਗਿੱਛ ਕਰੇ।